15 ਅਗਸਤ ਨੂੰ ਜਿਹੜੀ ਆਜ਼ਾਦੀ ਮਨਾਉਂਦੇ ਆ ਭਾਰਤ ਦੇ ਵਿੱਚ, ਉਦੋਂ ਕਹਿੰਦੇ ਵੀ ਪੂਰੇ ਭਾਰਤ ਦੀ ਆਜ਼ਾਦੀ ਹੋਈ ਸੀ, ਵਿੱਚੇ ਪੰਜਾਬ। ਤੁਸੀਂ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ ਹੈਗੇ ਆ।
ਇਹ ਜਿਹੜਾ ਪੰਜਾਬ ਆ, ਇਹ ਕਿਸੇ ਦਾ ਗੁਲਾਮ ਨਹੀਂ। ਪੰਜਾਬ ਇੱਕ ਗੁਲਾਮ ਕਰਿਆ ਹੋਇਆ ਇਹਨਾਂ ਦੇ ਹਿੰਦੀ ਇੰਡੀਆ ਨੇ ਗੁਲਾਮ ਕਰਿਆ ਹੋਇਆ।
ਇਹਨਾਂ ਨੇ?
ਗੁਲਾਮੀ ਕਰਕੇ ਹੀ ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਸਾਡੇ ਨੌਜਵਾਨਾਂ ਨੂੰ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ।
ਉਹ ਤਾਂ ਕਹਿੰਦੇ ਵੀ ਪੂਰਾ ਪੰਜਾਬ ਆਜ਼ਾਦ ਹੈਗਾ ਹੈ, ਜਿੱਥੇ ਮਰਜ਼ੀ ਜਾਓ।
ਨਹੀਂ, ਕੋਈ ਪੰਜਾਬ ਆਜ਼ਾਦ ਨਹੀਂ। ਜੇ ਪੰਜਾਬ ਆਜ਼ਾਦ ਹੋਵੇ ਤਾਂ ਫਿਰ ਸਾਨੂੰ ਆ ਘੁੰਮਣ ਦੀ ਕੀ ਲੋੜ ਆ? ਕਾਲੇ ਝੰਡੇ ਲੈ ਕੇ ਇੱਥੇ ਆਉਣ ਦੀ ਕੀ ਲੋੜ ਆ? ਇਸੇ ਕਰਕੇ ਹੀ ਅਸੀਂ ਆਏ ਆ ਵੀ ਪੰਜਾਬ ਗੁਲਾਮ ਆ, ਆਜ਼ਾਦ ਨਹੀਂ ਹੈ।
ਉਹ ਤਾਂ ਕਹਿੰਦੇ ਵੀ ਕੁਝ ਨੇ ਜਿਹੜੇ ਖਾਲਿਸਤਾਨ ਦੀ।
ਉਹ ਤਾਂ ਬਹੁਤ ਕੁਝ ਕਹੀ ਜਾਂਦੇ ਆ। ਉਹਨਾਂ ਦਾ ਬਹੁਤ ਕੁਝ, ਉਹਨਾਂ ਦਾ ਮਸਜਿਦ ਢਾਹ ਕੇ ਆਪਣਾ ਮੰਦਿਰ ਬਣਾ ਲਿਆ ਤੇ ਸਿੱਖਾਂ ਦੇ ਗੁਰਦੁਆਰੇ ਢਾਈ ਕੇ ਉਹਨਾਂ ਨੂੰ ਵੀ ਆਪਦੇ ਕਾਬੂ ਕਰੀ ਜਾਂਦੇ ਆ। ਉਹ ਤਾਂ ਬਹੁਤ ਕੁਝ ਹਰ ਤਰ੍ਹਾਂ ਦਾ ਧੱਕਾ ਕਰਦੇ ਆ। ਧੱਕਾ ਕਰਕੇ ਕੁੱਟਦੇ ਵੀ ਆ, ਰੋਣ ਵੀ ਨਹੀਂ ਦਿੰਦੇ।
ਹਾਂ।
ਹਾਂ, ਦੋ ਗੱਲਾਂ ਕਰ ਰਹੇ ਆ।
ਅੱਛਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਤਾਂ ਖੁਦ ਪੱਗ ਬੰਨ੍ਹ ਕੇ ਪੰਜਾਬ ਦੇ ਵਿੱਚ ਆਉਂਦੇ, ਕਹਿੰਦੇ ਵੀ ਕਰਤਾਰਪੁਰ ਲਾਂਘਾ ਖੁਲਾਤਾ ਹੀ, ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਬੜੇ ਹਿਤੈਸ਼ੀ ਆ, ਤੇ ਤੁਸੀਂ ਕਹਿੰਦੇ ਵੀ ਆਜ਼ਾਦੀ ਚਾਹੀਦੀ।
ਇਹ ਜਿਹੜੇ ਡਰਾਮੇ ਕਰਦੇ ਆ ਨਰਿੰਦਰ ਮੋਦੀ ਹੋਣੀ ਜਾ ਕੇ, ਇਹਨਾਂ ਨੇ ਡਰਾਮਿਆਂ ਨੇ ਸਾਨੂੰ ਹੁਣ ਤੱਕ ਖਰਾਬ ਕਰਿਆ। ਅਸੀਂ ਡਰਾਮਿਆਂ 'ਚ ਆ ਕੇ ਆ 15 ਅਗਸਤ ਨੂੰ ਤੇ 26 ਜਨਵਰੀ ਨੂੰ ਬੁੱਧੂ ਬਣ ਗਏ ਰਹੇ ਆ, ਪਰ ਨਹੀਂ, ਹੁਣ ਸਾਨੂੰ ਸਾਡੇ ਨੌਜਵਾਨ ਜਿਹੜੇ ਸ਼ਹੀਦ ਹੋਏ ਆ, ਸੰਤ ਜਰਨੈਲ ਸਿੰਘ ਭਿੰਡਰਾਂ ਦੀ ਸੋਚ ਆ ਜਿਹੜੀ, ਉਹ ਤੇ ਪਹਿਰਾ ਦੇ ਕੇ ਅਸੀਂ ਆਜ਼ਾਦੀ ਮੰਗਦੇ ਆ ਸੰਤਾਂ ਦੇ ਇਹ ਹਾਂ ਸੰਤ।
ਸੰਤਾਂ ਨੇ ਤਾਂ ਕਦੀ ਮਤਲਬ ਇਸ ਤਰੀਕੇ ਦੇ ਨਾਲ ਨਹੀਂ ਕਿਹਾ।
ਸੰਤਾਂ ਨੇ ਕਿਹਾ ਜਦੋਂ ਦਰਬਾਰ ਸਾਹਿਬ ਤੇ ਫੌਜ ਦਾਖਲ ਹੋਊਗੀ, ਉਦੋਂ ਖਾਲਸਾ ਦੀ ਨੀਂਹ ਰੱਖੀ ਜਾਊਗੀ, ਜਿਹਦੇ ਵਿੱਚ ਉਹਨਾਂ ਨੇ ਆਪਦੀ ਸ਼ਹਾਦਤ ਦਿੱਤੀ ਆ। ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਦੇ ਚੱਲਦੇ ਸਾਡੇ ਨੌਜਵਾਨਾਂ ਨੇ, ਮੇਰਾ ਖੁਦ ਦਾ ਭਾਣਜਾ 26 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ। ਅਸੀਂ ਉਹਨਾਂ ਦਾ ਮੁੱਲ ਪਾਵਾਂਗੇ, ਆਪ ਵੀ ਕਤਰਾ ਕਤਰਾ ਖੂਨ ਦਾ ਵਹਾਵਾਂਗੇ ਖਾਲਿਸਤਾਨ ਦੀ ਖਾਤਰ। ਹਾਂ
ਪਰ ਲੋਕ ਕਹਿੰਦੇ ਵੀ ਖਾਲਿਸਤਾਨ ਦੀ ਲੋੜ ਹੀ ਕੀ ਹੈ ਜਦ ਭਾਰਤ ਦੇ ਵਿੱਚ ਤੁਸੀਂ ਆਜ਼ਾਦ ਹੈਗੇ ਹੋ?
ਬਾਬਾ, ਇਹ ਜਿਹੜੇ ਭੇਡਾਂ ਦੇ ਇੱਜੜ ਬਹੁਤ ਹੁੰਦੇ ਆ, ਸ਼ੇਰਾਂ ਦੇ ਇਕੱਠ ਘੱਟ ਹੀ ਹੁੰਦੇ ਆ। ਇਹ ਜਿਹੜੇ ਅੱਜ ਖਾਲਿਸਤਾਨ ਦੀ ਮਦਦ ਕਰਨਾ, ਇਹ ਜਾਗਦੀ ਜ਼ਮੀਰ ਵਾਲੇ ਲੋਕ ਆ। ਜਿਹੜੇ ਖਾਲਿਸਤਾਨ ਦੀ ਮੰਗ ਕਰਨ ਵਾਲੇ ਜ਼ਮੀਰ ਜਾਗਦੀ ਵਾਲੇ ਲੋਕ ਆ। ਹਾਂ, ਜਿਨ੍ਹਾਂ ਦੀ ਜ਼ਮੀਰ ਖਤਮ ਆ, ਉਹ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਚੱਲਦੇ ਆ।
ਅੱਛਾ, ਹਾਂ,
ਹਾਂ, ਅਸੀਂ ਜਾਗਦੀ ਜ਼ਮੀਰ ਵਾਲੇ ਆ, ਗੁਰੂ ਦੇ ਸਿਧਾਂਤ ਅਨੁਸਾਰ ਚੱਲਣ ਵਾਲੇ ਸਿੰਘ ਆ। ਇਹ ਜਿਹੜਾ ਪੰਜਾਬ ਆ, ਇਹ ਇੰਡੀਆ ਦਾ ਗੁਲਾਮ ਆ, ਪਰ ਅਸੀਂ ਇਹ ਗੁਲਾਮੀ ਨੂੰ ਆਪਦੇ ਗਲੋਂ ਲਹਾਉਣਾ।
ਇਹ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਪੰਜਾਬ ਇੰਡੀਆ ਦਾ ਗੁਲਾਮ ਹੈ?
ਇਹ ਗੁਲਾਮ ਦੀ ਜਿਹੜੀ ਇਹ ਨਸੇਤੀ ਆ ਪੰਜਾਬੀਆਂ ਨਾਲ ਤਾਂ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਅੰਦਰ ਆ। ਇਹ ਤੋਂ ਹੋਰ ਕੀ ਸਬੂਤ ਦੇ ਸਕਦੇ ਆ ਅਸੀਂ? ਇਹ ਤੋਂ ਵੱਡਾ ਹੋਰ ਸਬੂਤ ਕੀ ਹੋ ਸਕਦਾ? ਸਾਡੇ ਧਰਮ ਤੇ ਵੀ ਹਮਲਾ ਹੋ ਰਿਹਾ, ਸਾਨੂੰ ਕੁੱਟਿਆ ਵੀ ਜਾ ਰਿਹਾ, ਸਾਡੇ ਨੌਜਵਾਨ ਜੇਲ੍ਹਾਂ 'ਚ ਵੀ ਡੱਕੇ ਜਾ ਰਹੇ ਆ ਤੇ ਇਸ ਕਰਕੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਗੁਲਾਮ ਆ, ਗੁਲਾਮੀ ਸਾਨੂੰ ਮਹਿਸੂਸ ਕਰਾਈ ਜਾਂਦੀ ਹੈ, ਤੇ ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਤੁਸੀਂ ਪੰਜਾਬ ਦੇ ਵਿੱਚ ਰਹਿ ਰਹੇ ਹੋ, ਖੁੱਲਾ ਖਾਣਾ ਪਾਣਾ ਸਭ ਕੁਝ ਕਰਦੇ ਪਏ ਹੋ, ਫਿਰ ਇਹ ਗੁਲਾਮੀ ਹੋਈ ਜਾਂ ਆਜ਼ਾਦੀ ਹੋਈ?
ਹਾਂ ਹਾਂ, ਪੰਜਾਬ ਇਹ ਸਾਡਾ ਆਪਦਾ ਵਾ। ਜਦੀ ਪੰਜ ਆਬ ਪੰਜ ਦਰਿਆਵਾਂ ਦਾ ਇਹ ਬਣਿਆ ਹੋਇਆ ਸੂਬਾ, ਜਿਹਦੇ ਵਿੱਚ ਕਿਸੇ ਦਾ ਵੀ ਗੁਲਾਮੀ ਅੱਜ ਨਾ ਪੰਜਾਬ ਨੇ ਸਹੀ ਆ, ਨਾ ਇਹ ਪੰਜਾਬ ਸਹੂਗਾ। ਪਰ ਇੰਡੀਆ ਇਹਨੂੰ ਗੁਲਾਮ ਰੱਖਣਾ ਚਾਹੁੰਦੀ ਆ, ਪਰ ਅਸੀਂ ਗੁਲਾਮ ਨਹੀਂ ਰਹਿਣਾ।
ਅਸੀਂ ਆਜ਼ਾਦ ਹੋ ਕੇ ਰਹਿਣਾ।
ਅੱਜ ਇਹ
ਪੰਜਾਬ ਅਲੱਗ ਦੇਸ਼ ਖਾਲਿਸਤਾਨ ਬਣਨਾ।
ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਖਾਲਿਸਤਾਨ ਨੂੰ ਲੈ ਕੇ ਕਾਫੀ ਮੁੱਦਾ ਗਰਮਾਇਆ ਹੋਇਆ ਹੈ। ਕੱਲ 15 ਅਗਸਤ, ਜਿਸ ਦਿਨ ਪੂਰੇ ਭਾਰਤ ਦੇ ਵਿੱਚ ਜਿਹੜਾ ਹੈਗਾ ਉਹ ਆਜ਼ਾਦੀ ਦਾ ਦਿਨ ਮਨਾਉਣਾ ਹੈ, ਪਰ ਉਸ ਤੋਂ ਪਹਿਲਾਂ ਅੱਜ 14 ਤਰੀਕ ਨੂੰ ਜਿਸ ਤਰੀਕੇ ਦੇ ਨਾਲ ਖਾਲਿਸਤਾਨ ਪੱਖੀ ਲੋਕ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਉਸ ਦੇ ਉੱਪਰ ਸਵਾਲ ਬਹੁਤ ਜ਼ਿਆਦਾ ਬਣਦੇ ਹੋਏ ਨਜ਼ਰ ਆ ਰਹੇ ਨੇ। ਲੋਕ ਕਹਿੰਦੇ ਵੀ ਹੁਣ ਖਾਲਿਸਤਾਨ ਕਿਸ ਚੀਜ਼ ਦਾ, ਜਦੋਂ ਪੰਜਾਬ ਦੇ ਵਿੱਚ ਰਹਿ ਕੇ ਤੁਹਾਨੂੰ ਹਰੇਕ ਤਰੀਕੇ ਦੇ ਹੱਕ ਹਕੂਕ ਮਿਲਦੇ ਪਏ ਨੇ। ਬਾਬਾ ਜੀ ਸਾਡੇ ਨਾਲ ਨੇ, ਜ਼ਰੂਰ ਗੱਲਬਾਤ ਕਰਾਂਗੇ। ਅੱਛਾ ਬਾਬਾ ਜੀ, ਅੱਜ ਤੁਸੀਂ ਪ੍ਰੋਟੈਸਟ ਦੇ ਵਿੱਚ ਪਹੁੰਚੇ ਹੋ, ਪਹਿਲਾਂ ਮੰਗਾਂ ਕਿਹੜੀਆਂ ਨੇ ਤੁਹਾਡੀਆਂ, ਉਹ ਥੋੜਾ ਦੱਸੋ।
ਹਾਂਜੀ, ਮੰਗ ਤਾਂ ਸਾਡੀ ਇਹ ਆ ਜੀ, ਅਸੀਂ ਆਜ਼ਾਦੀ ਭਾਲਦੇ ਆ। ਅਸੀਂ ਗੁਲਾਮ ਆ, ਗੁਲਾਮ ਆ, ਆਜ਼ਾਦੀ ਭਾਲਦੇ ਆ। ਸਾਡੀਆਂ 92% ਕੁਰਬਾਨੀਆਂ ਪੰਜਾਬ ਦੇ ਵਿੱਚ, ਸਾਡੇ 30-30 ਸਾਲ ਤੋਂ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਗੁਰੂ ਘਰਾਂ ਦੇ ਵਿੱਚ ਸਾਡੀ ਬੇਅਦਬੀਆਂ ਹੋ ਰਹੀਆਂ, ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਪੂਰਾ ਸਾਡਾ ਪੰਜਾਬ ਦੇ ਵਿੱਚ ਹਰੇਕ ਤਰ੍ਹਾਂ ਦਾ ਸਾਨੂੰ ਧੱਕਾ ਹੋ ਰਿਹਾ। ਜਿੰਨੀ ਵੀ ਨੌਜਵਾਨੀ ਆ, ਨਸ਼ਿਆਂ ਰਾਹ ਤੇ ਸਭ ਕੁਝ ਇਹ ਗਾਲੀ ਜਾ ਰਹੀ ਆ, ਤੇ ਇਸ ਕਰਕੇ ਅਸੀਂ ਹਾਂ,
ਦੀ ਹੈ। ਕੱਲ 15 ਅਗਸਤ ਹੈ, ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਜ਼ਾਦੀ ਮਨਾਈ ਜਾਣੀ।
ਇਹ ਕਾਲੀ ਕਾਲੀ ਆਜ਼ਾਦੀ ਸਾਨੂੰ ਨਹੀਂ ਚਾਹੀਦੀ। ਜਿਹੜੀ ਇਹ ਕਾਲੀ ਆਜ਼ਾਦੀ ਆ, ਜਿਹਦੇ ਵਿੱਚ ਸਾਡੇ ਧਰਮਾਂ ਦਾ ਵੀ ਨਾਸ਼ ਹੋ ਰਿਹਾ, ਸਾਡੀ ਨੌਜਵਾਨੀ ਦਾ ਵੀ ਨਾਸ਼ ਹੋ ਰਿਹਾ, ਸਾਨੂੰ ਬਾਹਰਲੇ ਮੁਲਕਾਂ 'ਚ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਇੱਥੇ ਨਸ਼ੇ ਦਾ ਕਾਰੋਬਾਰ ਬਚਾ ਕੇ ਪੰਜਾਬ ਨੂੰ ਬਰਬਾਦ ਕਰ ਰਿਹਾ। ਇਸ ਕਰਕੇ ਸਾਨੂੰ ਆਪਦੀ ਆਜ਼ਾਦੀ ਚਾਹੀਦੀ ਆ। ਖਾਲਸਾ ਤਿਆਰ ਕਰਕੇ ਉਹਨੂੰ ਆਪਦਾ ਖਾਲਸਾ ਸਹੀ ਰੂਪਾਂ ਦੇ ਵਿੱਚ ਰਹਿਣ ਲਈ ਰੱਖਿਆ, ਉਹੀ ਖਾਲਸੇ ਦੀ ਆਜ਼ਾਦੀ ਚਾਹੀਦੀ ਆ।
ਅੱਛਾ, 15 ਅਗਸਤ ਦੀ ਜਿਹੜੀ ਆਜ਼ਾਦੀ ਮਨਾਉਂਦੇ ਆ, ਮੇਰਾ ਸਵਾਲ ਸੁਣ ਲਓ ਬਾਬਾ ਜੀ, 15 ਅਗਸਤ ਨੂੰ ਜਿਹੜੀ ਆਜ਼ਾਦੀ ਮਨਾਉਂਦੇ ਆ ਭਾਰਤ ਦੇ ਵਿੱਚ, ਉਹ ਤਾਂ ਕਹਿੰਦੇ ਵੀ ਪੂਰੇ ਭਾਰਤ ਦੀ ਆਜ਼ਾਦੀ ਹੋਈ ਸੀ, ਵਿੱਚੇ ਪੰਜਾਬ।
ਹਾਂ, ਇਹ ਬਾਬਾ ਇਹਦੇ ਦਾ ਜੀ, ਹਾਂਜੀ ਹਾਂਜੀ।
ਤੁਸੀਂ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ ਹੈਗੇ ਆ।
ਇਹ ਜਿਹੜਾ ਪੰਜਾਬ ਆ, ਇਹ ਕਿਸੇ ਦਾ ਗੁਲਾਮ ਨਹੀਂ। ਪੰਜਾਬ ਇੱਕ ਗੁਲਾਮ ਕਰਿਆ ਹੋਇਆ ਇਹਨਾਂ ਦੇ ਹਿੰਦੂਆਂ ਨੇ, ਹਿੰਦੀ ਇੰਡੀਆ ਨੇ ਗੁਲਾਮ ਕਰਿਆ ਹੋਇਆ।
ਕਿਹਨਾਂ ਨੇ?
ਗੁਲਾਮੀ ਕਰਕੇ ਹੀ ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਸਾਡੇ ਨੌਜਵਾਨਾਂ ਨੂੰ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ।
ਉਹ ਤਾਂ ਕਹਿੰਦੇ ਵੀ ਪੂਰਾ ਪੰਜਾਬ ਆਜ਼ਾਦ ਹੈਗਾ ਹੈ, ਜਿੱਥੇ ਮਰਜ਼ੀ ਜਾਓ।
ਨਹੀਂ, ਕੋਈ ਪੰਜਾਬ ਆਜ਼ਾਦ ਨਹੀਂ। ਜੇ ਪੰਜਾਬ ਆਜ਼ਾਦ ਹੋਵੇ ਤਾਂ ਫਿਰ ਸਾਨੂੰ ਆ ਘੁੰਮਣ ਦੀ ਕੀ ਲੋੜ ਆ? ਕਾਲੇ ਝੰਡੇ ਲੈ ਕੇ ਇੱਥੇ ਆਉਣ ਦੀ ਕੀ ਲੋੜ ਆ?
ਉਹ ਤਾਂ ਕਹਿੰਦੇ,
ਇਸੇ ਕਰਕੇ ਹੀ ਅਸੀਂ ਆਏ ਆ ਵੀ ਪੰਜਾਬ ਗੁਲਾਮ ਆ, ਆਜ਼ਾਦ ਨਹੀਂ ਹੈ।
ਅੱਛਾ, ਉਹ ਤਾਂ ਕਹਿੰਦੇ ਵੀ ਕੁਝ ਨੇ ਜਿਹੜੇ ਖਾਲਿਸਤਾਨ ਦੀ।
ਉਹ ਤਾਂ ਬਹੁਤ ਕੁਝ ਕਹੀ ਜਾਂਦੇ ਆ, ਉਹਨਾਂ ਦਾ ਬਹੁਤ ਕੁਝ, ਉਹਨਾਂ ਦਾ ਮਸਜਿਦ ਢਾਹ ਕੇ ਆਪਣਾ ਮੰਦਿਰ ਬਣਾ ਲਿਆ ਤੇ ਸਿੱਖਾਂ ਦੇ ਗੁਰਦੁਆਰੇ ਢਾਈ ਕੇ ਉਹਨਾਂ ਨੂੰ ਵੀ ਆਪਦੇ ਕਾਬੂ ਕਰੀ ਜਾਂਦੇ ਆ। ਉਹ ਤਾਂ ਬਹੁਤ ਕੁਝ ਹਰ ਤਰ੍ਹਾਂ ਦਾ ਧੱਕਾ ਕਰਦੇ ਆ, ਧੱਕਾ ਕਰਕੇ ਕੁੱਟਦੇ ਵੀ ਆ, ਰੋਣ ਵੀ ਨਹੀਂ ਦਿੰਦੇ।
ਹਾਂ, ਅੱਛਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਰੀ ਤਾਂ ਖੁਦ ਪੱਗ ਬੰਨ੍ਹ ਕੇ ਪੰਜਾਬ ਦੇ ਵਿੱਚ ਆਉਂਦੇ, ਕਹਿੰਦੇ ਵੀ ਕਰਤਾਰਪੁਰ ਲਾਂਘਾ ਖੁਲਾਤਾ ਹੀ, ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਬੜੇ ਹਿਤੈਸ਼ੀ ਆ, ਤੇ ਤੁਸੀਂ ਕਹਿੰਦੇ ਵੀ ਆਜ਼ਾਦੀ ਚਾਹੀਦੀ।
ਹਾਂ, ਦੋ ਗੱਲਾਂ ਕਰ ਰਹੇ ਆ। ਇਹ ਜਿਹੜੇ ਡਰਾਮੇ ਕਰਦੇ ਆ ਨਰਿੰਦਰ ਮੋਦੀ ਹੋਣੀ ਜਾ ਕੇ, ਇਹਨਾਂ ਨੇ ਡਰਾਮਿਆਂ ਨੇ ਸਾਨੂੰ ਹੁਣ ਤੱਕ ਖਰਾਬ ਕਰਿਆ।
ਅਸੀਂ ਡਰਾਮਿਆਂ 'ਚ ਆ ਕੇ ਆ 15 ਅਗਸਤ ਨੂੰ ਤੇ 26 ਜਨਵਰੀ ਨੂੰ ਬੁੱਧੂ ਬਣ ਗਏ ਰਹੇ ਆ, ਪਰ ਨਹੀਂ, ਹੁਣ ਸਾਨੂੰ ਸਾਡੇ ਨੌਜਵਾਨ ਜਿਹੜੇ ਸ਼ਹੀਦ ਹੋਏ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੀ ਸੋਚ ਆ ਜਿਹੜੀ, ਉਹ ਤੇ ਪਹਿਰਾ ਦੇ ਕੇ ਅਸੀਂ ਆਜ਼ਾਦੀ ਮੰਗਦੇ ਆ ਸੰਤਾਂ ਦੇ ਇਹ ਹਾਂ ਸੰਤਾਂ ਨੂੰ।
ਸੰਤਾਂ ਨੇ ਤਾਂ ਕਦੀ ਮਤਲਬ ਇਸ ਤਰੀਕੇ ਦੇ ਨਾਲ ਨਹੀਂ ਕਿਹਾ।
ਸੰਤਾਂ ਨੇ ਕਿਹਾ ਜਦੋਂ ਦਰਬਾਰ ਸਾਹਿਬ ਤੇ ਫੌਜ ਦਾਖਲ ਹੋਊਗੀ, ਉਦੋਂ ਖਾਲਸਾ ਦੀ ਨੀਂਹ ਰੱਖੀ ਜਾਊਗੀ, ਜਿਹਦੇ ਵਿੱਚ ਉਹਨਾਂ ਨੇ ਆਪਦੀ ਸ਼ਹਾਦਤ ਦਿੱਤੀ ਆ। ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਦੇ ਚੱਲਦੇ ਸਾਡੇ ਨੌਜਵਾਨਾਂ ਨੇ, ਮੇਰਾ ਖੁਦ ਦਾ ਭਾਣਜਾ 26 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ। ਅਸੀਂ ਉਹਨਾਂ ਦਾ ਮੁੱਲ ਪਾਵਾਂਗੇ, ਆਪ ਵੀ ਕਤਰਾ ਕਤਰਾ ਖੂਨ ਦਾ ਵਹਾਵਾਂਗੇ ਖਾਲਸਤਾਨ ਦੀ ਖਾਤਰ।
ਅੱਛਾ, ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੈਗੇ ਹੋ, ਬਹੁਤੇ ਲੋਕ ਜਿਹੜੇ ਆਏ ਨੇ ਅੱਜ ਉਹ ਖਾਲਿਸਤਾਨ ਦੀ ਮੰਗ ਕਰਦੇ ਨੇ, ਪਰ ਲੋਕ ਕਹਿੰਦੇ ਵੀ ਖਾਲਿਸਤਾਨ ਦੀ ਲੋੜ ਹੀ ਕੀ ਹੈ ਜਦ ਭਾਰਤ ਦੇ ਵਿੱਚ ਤੁਸੀਂ ਆਜ਼ਾਦ ਹੈਗੇ ਹੋ?
ਹਾਂ ਬਾਬਾ, ਇਹ ਜਿਹੜੇ ਭੇਡਾਂ ਦੇ ਇੱਜੜ ਬਹੁਤ ਹੁੰਦੇ ਆ, ਸ਼ੇਰਾਂ ਦੇ ਇਕੱਠ ਘੱਟ ਹੀ ਹੁੰਦੇ ਆ। ਇਹ ਜਿਹੜੇ ਅੱਜ ਖਾਲਿਸਤਾਨ ਦੀ ਮਦਦ ਕਰਨਾ, ਇਹ ਜਾਗਦੀ ਜ਼ਮੀਰ ਵਾਲੇ ਲੋਕ ਆ। ਜਿਹੜੇ ਖਾਲਿਸਤਾਨ ਦੀ ਮੰਗ ਕਰਨ ਵਾਲੇ ਜ਼ਮੀਰ ਜਾਗਦੀ ਵਾਲੇ ਲੋਕ ਆ। ਹਾਂ, ਜਿਨ੍ਹਾਂ ਦੀ ਜ਼ਮੀਰ ਖਤਮ ਆ, ਉਹ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਚੱਲਦੇ ਆ।
ਅੱਛਾ, ਹਾਂ,
ਹਾਂ, ਅਸੀਂ ਜਾਗਦੀ ਜ਼ਮੀਰ ਵਾਲੇ ਆ, ਗੁਰੂ ਦੇ ਸਿਧਾਂਤ ਅਨੁਸਾਰ ਚੱਲਣ ਵਾਲੇ ਸਿੰਘ ਆ।
ਫਿਰ ਜਿਹੜੇ ਸਿੰਘ, ਜਿਹੜੇ ਪੰਜਾਬ ਦੇ ਨੌਜਵਾਨ ਨੇ ਜਾਂ ਫਿਰ ਸਿੰਘ ਜਿਹੜੇ ਨੇ ਜੋ ਕਹਿੰਦੇ ਵੀ 26 ਜਨਵਰੀ ਨੂੰ ਅਸੀਂ ਜਿਹੜਾ ਹੈਗਾ ਏ ਉਹ ਦਿਨ ਮਨਾਈਦਾ, 15 ਅਗਸਤ ਅਸੀਂ ਜਿਹੜਾ ਆਜ਼ਾਦੀ ਦੇ ਤੌਰ ਦੇ ਉੱਪਰ ਮਨਾਉਂਦੇ ਆ, ਉਹ ਕੌਣ ਨੇ ਫਿਰ?
ਉਹ ਮਨਾਈ ਜਾਣਗੇ ਜਿਹੜੇ ਟੁੱਕੜ ਬੋਚ ਆ, ਜਿਹੜੇ ਟੁਕੜਿਆਂ ਦੇ ਬੋਲਦੇ ਆ, ਉਹਨਾਂ ਨੂੰ ਇਹ 26 ਜਨਵਰੀ ਤੇ 15 ਅਗਸਤ ਚੱਲਦੇ ਆ, ਸੋਹਣੇ ਵੀ ਲੱਗਦੇ ਆ, ਉਹ ਇੱਥੇ ਚੱਲਦੇ ਵੀ ਆ, ਪਰ ਅਸੀਂ ਇਹਦੇ ਵਿਰੋਧ 'ਚ ਆ। ਅਸੀਂ ਆਪਦੇ ਘਰ ਦੇ ਹੱਕ ਦੇ ਵਿੱਚ ਆ, ਜਿਹਨੂੰ ਖਾਲਿਸਤਾਨ ਕਿਹਾ ਜਾਂਦਾ।
ਬਹੁਤੇ ਸਿੱਖ ਤਾਂ ਇਸ ਚੀਜ਼ ਦੀ ਮੰਗ ਨਹੀਂ ਕਰਦੇ, ਕਹਿੰਦੇ ਜਿਹੜੇ ਇੰਡੀਆ ਵਾਲੇ ਨੇ ਉਹ ਕਹਿੰਦੇ ਵੀ ਬਹੁਤੇ ਸਿੱਖ ਨਹੀਂ ਮੰਗ ਕਰਦੇ, ਕੁਝ ਹੀ ਨੇ ਜਿਹੜੇ ਮੰਗ ਕਰਦੇ ਨੇ।
ਇਹ ਜਿਹੜਾ ਪੰਜਾਬ ਆ, ਇਹ ਇੰਡੀਆ ਦਾ ਗੁਲਾਮ ਆ, ਪਰ ਅਸੀਂ ਇਹ ਗੁਲਾਮੀ ਨੂੰ ਆਪਦੇ ਗਲੋਂ ਲਹਾਉਣਾ।
ਇਹ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਪੰਜਾਬ ਇੰਡੀਆ ਦਾ ਗੁਲਾਮ ਹੈ?
ਇਹ ਗੁਲਾਮ ਦੀ ਜਿਹੜੀ ਇਹ ਨਸੇਤੀ ਆ, ਪੰਜਾਬੀਆਂ ਦਾ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਅੰਦਰ ਆ, ਇਹ ਤੋਂ ਹੋਰ ਕੀ ਸਬੂਤ ਦੇ ਸਕਦੇ ਆ ਅਸੀਂ? ਇਹ ਤੋਂ ਵੱਡਾ ਹੋਰ ਸਬੂਤ ਹੋ ਸਕਦਾ? ਸਾਡੇ ਧਰਮ ਤੇ ਵੀ ਹਮਲਾ ਹੋ ਰਿਹਾ, ਸਾਨੂੰ ਕੁੱਟਿਆ ਵੀ ਜਾ ਰਿਹਾ, ਸਾਡੇ ਨੌਜਵਾਨ ਜੇਲ੍ਹਾਂ 'ਚ ਵੀ ਡੱਕੇ ਜਾ ਰਹੇ ਆ, ਤੇ ਇਸ ਕਰਕੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਅਸੀਂ ਗੁਲਾਮ ਆ, ਗੁਲਾਮੀ ਸਾਨੂੰ ਮਹਿਸੂਸ ਕਰਾਈ ਜਾਂਦੀ ਹੈ, ਤੇ ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਤੁਸੀਂ ਪੰਜਾਬ ਦੇ ਵਿੱਚ ਰਹਿ ਰਹੇ ਹੋ, ਖੁੱਲਾ ਖਾਣਾ ਪਾਣਾ ਸਭ ਕੁਝ ਕਰਦੇ ਪਏ ਹੋ, ਫਿਰ ਇਹ ਗੁਲਾਮੀ ਹੋਈ ਜਾਂ ਆਜ਼ਾਦੀ ਹੋਈ?
ਹਾਂ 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 ਪੰਜਾਬ ਇਹ ਸਾਡਾ ਆਪਦਾ ਵਾ, ਜਦੀ ਪੰਜ ਆਬ ਪੰਜ ਦਰਿਆਵਾਂ ਦਾ ਇਹ ਬਣਿਆ ਹੋਇਆ ਸੂਬਾ, ਜਿਹਦੇ 'ਚ ਕਿਸੇ ਦਾ ਵੀ ਗੁਲਾਮੀ ਅੱਜ ਨਾ ਪੰਜਾਬ ਨੇ ਸਹੀ ਆ, ਨਾ ਇਹ ਪੰਜਾਬ ਸਹੂਗਾ। ਪਰ ਇੰਡੀਆ ਇਹਨੂੰ ਗੁਲਾਮ ਰੱਖਣਾ ਚਾਹੁੰਦੀ ਆ, ਪਰ ਅਸੀਂ ਗੁਲਾਮ ਨਹੀਂ ਰਹਿਣਾ, ਅਸੀਂ ਆਜ਼ਾਦ ਹੋ ਕੇ ਰਹਿਣਾ।
ਅੱਜ ਇਹ
ਪੰਜਾਬ ਅਲੱਗ ਦੇਸ਼ ਖਾਲਿਸਤਾਨ ਬਣਨਾ। ਹਾਂ, ਬਣੇਗਾ, ਬਣਾ ਕੇ ਰਹਾਂਗੇ ਜਦੋਂ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਵੱਸ ਬੋਲ ਪੱਕੇ ਹੋਣਗੇ।
ਲੱਗਦਾ ਬਣਨ ਦੇਣਗੇ ਭਾਰਤੀ?
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਭਿੰਡਰਾਂ ਵਾਲੇ ਸੰਤਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਹੁਤ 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 ਮਿਹਰਬਾਨੀ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਤਾਂ ਇਹ ਬਾਬਾ ਜੀ ਨੇ, ਇਹਨਾਂ ਨੇ ਇਹ ਪੋਸਟਰ ਫੜਿਆ ਕਿ 15 ਅਗਸਤ ਪੰਜਾਬ ਲਈ ਨਹੀਂ ਕਾਲਾ ਦਿਨ ਹੈ, ਤਾਂ ਇਹਨਾਂ ਨੇ ਪੋਸਟਰ ਫੜਿਆ ਹੋਇਆ, ਦੂਜਾ ਪੋਸਟਰ ਵੀ ਹੈ।
ਹਾਂ ਹਾਂ, ਇਹ ਵੀ।
ਹਿੰਦੂ ਭਾਰਤ ਅੰਦਰ ਜ਼ੁਲਮ ਹੀ ਜ਼ੁਲਮ ਹੈ ਤੇ ਜ਼ਖਮ ਹੀ ਜ਼ਖਮ ਹੈ, ਜੇਲਾਂ ਹੀ ਜੇਲਾਂ ਨੇ, ਭਾਰਤੀ ਰਾਜ ਦੇ ਵਿੱਚ ਇਹਨਾਂ ਦਾ ਕਹਿਣਾ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਇਸ ਵਕਤ ਗੁਲਾਮ ਆ, ਆਜ਼ਾਦ ਨਹੀਂ ਹੈਗੇ ਆ। ਤੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਬੋਲ ਬੋਲੇ ਨੇ, ਉਸ ਦੇ ਉੱਪਰ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।